ਮਾਤਾ ਜਵਾਲਾ ਜੀ ਦੇ ਮੇਲੇ ਦੇ ਵਿੱਚ ਲੱਖਾਂ ਭਗਤ ਲਵਾਉਣਗੇ ਹਾਜ਼ਰੀ। ਨਵਰਾਤਿਆਂ ਦੀ ਛਠ ਨੂੰ ਮਾਤਾ ਜੀ ਧੁਰ ਮਾਤਾ ਜਵਾਲਾ ਜੀ ਤੋਂ ਚੱਲ ਕੇ ਪਹੁੰਚਦੇ ਨੇ ਇੱਥੇ, ਜੋਤੀ ਰੂਪ ਦੇ ਵਿੱਚ ਸ਼ਰਧਾਲੂਆਂ ਨੂੰ ਦਿੰਦੇ ਨੇ ਦਰਸ਼ਨ। Jai Mata di ਦੋਸਤੋ, ਮਾਤਾ ਜੀ ਦੇ ਨਵਰਾਤੇ ਚੱਲ ਰਹੇ ਨੇ ਤੇ ਮਾਤਾ ਜਵਾਲਾ ਜੀ ਦੇ ਦਰਬਾਰ ਜ਼ਿਲ੍ਹਾ ਬਠਿੰਡਾ ਦੇ ਪਿੰਡ ਮੈਸਰਖਾਨਾ ਦਰਬਾਰ ਦੇ ਦਰਸ਼ਨ ਵੀ ਕਰਾਵਾਂਗੇ ਤੇ ਮੰਦਿਰ ਦੇ ਇਤਿਹਾਸ ਨਾਲ ਸੰਬੰਧਿਤ ਜਾਣਕਾਰੀ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਪਹਿਲਾਂ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ Jai Mata di ਲਿਖ ਕੇ ਧੁਰ ਮਾਤਾ ਜਵਾਲਾ ਜੀ ਦੇ ਦਰਬਾਰ ਦੇ ਵਿੱਚ ਆਪਣੀ ਹਾਜ਼ਰੀ ਜ਼ਰੂਰ ਲਵਾਓ। ਮਾਤਾ ਜਵਾਲਾ ਜੀ ਦੇ ਦਰਬਾਰ ਪਿੰਡ ਮੈਸਰਖਾਨਾ ਵਿਖੇ ਨਵਰਾਤਿਆਂ ਦੀ ਛਠ ਨੂੰ 28 ਸਤੰਬਰ ਦਿਨ ਐਤਵਾਰ ਨੂੰ ਬਹੁਤ ਭਾਰੀ ਛਮਾਹੀ ਮੇਲਾ ਲੱਗਣ ਜਾ ਰਿਹਾ ਹੈ। ਇਸ ਮੇਲੇ ਦੌਰਾਨ ਲੱਖਾਂ ਸ਼ਰਧਾਲੂ ਮਾਤਾ ਜੀ ਦੇ ਦਰਬਾਰ ਦੇ ਵਿੱਚ ਆਪਣੀ ਹਾਜ਼ਰੀ ਲਵਾਉਣਗੇ। ਮੈਸਰਖਾਨਾ ਮੰਦਿਰ ਦੇ ਇਤਿਹਾਸ ਮੁਤਾਬਕ ਇਸ ਪਿੰਡ ਦੇ ਕਿਸਾਨ ਬਾਬਾ ਕਮਾਲੂ ਦਾਸ ਜੀ ਮਾਤਾ ਜਵਾਲਾ ਜੀ ਦੇ ਪਰਮ ਭਗਤ ਸਨ ਅਤੇ ਉਹ ਆਪਣੇ ਗੁਰੂ ਬਾਬਾ ਕਾਲੂਨਾਥ ਜੀ ਨਥਾਣੇ ਵਾਲਿਆਂ ਦੇ ਨਾਲ ਹਰ ਸਾਲ ਮਾਤਾ ਜਵਾਲਾ ਜੀ ਦੇ ਦਰਬਾਰ ਹਿਮਾਚਲ ਪ੍ਰਦੇਸ਼ ਵਿਖੇ ਜਾਇਆ ਕਰਦੇ ਸਨ ਅਤੇ ਬਾਬਾ ਕਮਾਲੂ ਦਾਸ ਜੀ ਜਦ ਬਜ਼ੁਰਗ ਹੋ ਗਏ ਤਾਂ ਉਹ ਮਾਤਾ ਜਵਾਲਾ ਦੇ ਦਰਸ਼ਨਾਂ ਦੇ ਲਈ ਨਹੀਂ ਜਾ ਸਕੇ, ਤਾਂ ਉਹਨਾਂ ਮਾਤਾ ਜੀ ਅੱਗੇ ਬੇਨਤੀ ਕੀਤੀ ਕਿ ਮਾਤਾ ਜੀ, ਬਜ਼ੁਰਗ ਹੋਣ ਕਾਰਨ ਹੁਣ ਮੈਂ ਤੁਹਾਡੇ ਦਰਸ਼ਨ ਕਰਨ ਜਵਾਲਾ ਜੀ ਨਹੀਂ ਆ ਸਕਦਾ, ਮੇਰੇ ਤੇ ਕਿਰਪਾ ਕਰੋ ਤੇ ਤੁਸੀਂ ਮੈਨੂੰ ਮੇਰੇ ਪਿੰਡ ਮੈਸਰਖਾਨਾ ਆ ਕੇ ਦਰਸ਼ਨ ਦਿਆ ਕਰੋ। ਕਿਹਾ ਜਾਂਦਾ ਕਿ ਮਾਤਾ ਜੀ ਨੇ ਆਪਣੇ ਭਗਤ ਦੀ ਬੇਨਤੀ ਮਨਜ਼ੂਰ ਕੀਤੀ ਤੇ ਮਾਤਾ ਜੀ ਨੇ ਬਾਬਾ ਕਮਾਲੂ ਦਾਸ ਜੀ ਨੂੰ ਮੈਸਰਖਾਨਾ ਪਿੰਡ ਪਹੁੰਚ ਕੇ ਦਰਸ਼ਨ ਦਿੱਤੇ ਅਤੇ ਮਾਤਾ ਜੀ ਨੇ ਬਾਬਾ ਜੀ ਦੇ ਨਾਲ ਬਚਨ ਕੀਤੇ ਕਿ ਅਸੀਂ ਹਰ 6 ਮਹੀਨਿਆਂ ਬਾਅਦ ਨਵਰਾਤਿਆਂ ਦੀ ਛਠ ਨੂੰ ਇੱਥੇ ਆਇਆ ਕਰਾਂਗੇ ਤੇ ਸ਼ਰਧਾਲੂਆਂ ਦੇ ਦੁੱਖ ਰੋਗ ਦੂਰ ਕਰਕੇ ਉਹਨਾਂ ਦੇ ਸਾਰੇ ਕਾਰਜ ਠੀਕ ਕਰਿਆ ਕਰਾਂਗੇ ਤੇ ਇਸ ਜਗ੍ਹਾ ਤੇ ਸ਼ਰਧਾਲੂ ਬਹੁਤ ਵੱਡੀ ਗਿਣਤੀ ਦੇ ਵਿੱਚ ਪਹੁੰਚਿਆ ਕਰਨਗੇ। ਕਿਹਾ ਜਾਂਦਾ ਹੈ ਕਿ ਉਸੇ ਸਮੇਂ ਤੋਂ ਇੱਥੇ ਬਹੁਤ ਭਾਰੀ ਮੇਲਾ ਭਰਦਾ ਹੈ ਅਤੇ ਇਹ ਮੇਲਾ ਮਾਲਵੇ ਦੇ ਪ੍ਰਸਿੱਧ ਮੇਲਿਆਂ ਦੇ ਵਿੱਚੋਂ ਇੱਕ ਆ ਤੇ ਇਹ ਵੀ ਦੱਸਿਆ ਜਾਂਦਾ ਹੈ ਕਿ ਉਸੇ ਸਮੇਂ ਤੋਂ ਮਾਤਾ ਜੀ ਮੇਲੇ ਵਾਲੀ ਰਾਤ ਇਸ ਜਗ੍ਹਾ ਜਵਾਲਾ ਜੀ ਤੋਂ ਚੱਲ ਕੇ ਪਹੁੰਚਦੇ ਨੇ ਤੇ ਬਹੁਤ ਸਾਰੇ ਸ਼ਰਧਾਲੂਆਂ ਨੂੰ ਮਾਤਾ ਜੀ ਦੇ ਜੋਤੀ ਰੂਪ ਦੇ ਵਿੱਚ ਦਰਸ਼ਨ ਵੀ ਹੁੰਦੇ ਨੇ। ਮੇਲੇ ਸਮੇਂ ਸ਼ਰਧਾਲੂ ਲੜਕੇ ਦੇ ਵਿਆਹ ਉਪਰੰਤ ਇੱਥੇ ਗੰਢ ਜੋੜੇ ਦੀਆਂ ਸੁੱਖਾਂ ਦੇਣ ਦੇ ਲਈ ਪਹੁੰਚਦੇ ਨੇ ਤੇ ਘਰ ਦੇ ਵਿੱਚ ਲੜਕੇ ਦਾ ਜਨਮ ਹੋਣ ਤੇ ਲੜਕੇ ਦੀ ਝੰਡ ਮੁੰਡਨ ਕਰਵਾਉਣ ਦੇ ਲਈ ਵੀ ਮਾਤਾ ਜੀ ਦੇ ਦਰਬਾਰ ਦੇ ਵਿੱਚ ਆਉਂਦੇ ਨੇ ਅਤੇ ਸ਼ਰਧਾਲੂ ਮਾਤਾ ਜੀ ਦੇ ਟਿੱਲੇ ਤੇ ਮਿੱਟੀ ਚੜਾ ਕੇ ਆਪਣੀਆਂ ਸੁੱਖਣਾ ਸੁੱਖਦੇ ਨੇ ਅਤੇ ਮਾਤਾ ਜੀ ਦੀ ਕਿਰਪਾ ਦੇ ਨਾਲ ਇੱਥੇ ਸੁੱਖੀ ਗਈ ਹਰ ਸੁੱਖਨਾ ਬਹੁਤ ਜਲਦੀ ਪੂਰੀ ਹੋ ਜਾਂਦੀ ਹੈ। ਮੰਦਿਰ ਦੇ ਨੇੜੇ ਮਾਤਾ ਜੀ ਦਾ ਪਵਿੱਤਰ ਜਲ ਸਰੋਵਰ ਹੈ ਅਤੇ ਕਿਹਾ ਜਾਂਦਾ ਹੈ ਕਿ ਸਰੋਵਰ ਦੇ ਵਿੱਚ ਸ਼ਰਧਾ ਦੇ ਨਾਲ ਇਸ਼ਨਾਨ ਕਰਨ ਤੇ ਸਭ ਬਿਮਾਰੀਆਂ ਤੋਂ ਛੁਟਕਾਰਾ ਮਿਲ ਜਾਂਦਾ ਹੈ। ਮਾਤਾ ਜੀ ਦੇ ਮੰਦਿਰ ਦੇ ਵਿੱਚ ਬਾਬਾ ਕਮਾਲੂ ਦਾਸ ਜੀ ਦੀ ਸਮਾਧ ਹੈ। ਮਾਤਾ ਜੀ ਦੇ ਦਰਬਾਰ ਦੇ ਵਿੱਚ ਸ਼ਰਧਾ ਦੇ ਨਾਲ ਸੁੱਖੀ ਗਈ ਸੁੱਖਣਾ ਬਹੁਤ ਜਲਦੀ ਪੂਰੀ ਹੋ ਜਾਂਦੀ ਹੈ। ਦੋਸਤੋ, ਉਮੀਦ ਕਰਦੇ ਹਾਂ ਕਿ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਊਗੀ। ਜੇਕਰ ਇਹ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ